ਇਲਾਵਾ ਤੁਹਾਡੇ ਤੋਂ ਸਾਰਿਆਂ ਤੋਂ ਥੋੜੀ ਦੇਰੀ ਦੇ ਲਈ ਸ਼ਮਾਂ ਸੋ ਤੁਸੀਂ ਸਾਰੇ ਬਹੁਤ ਕੋਆਪਰੇਟ ਕਰ ਰਹੇ ਹੋ ਮੈਂ ਤੁਹਾਡੇ ਤੋਂ ਇਸ ਗੱਲ ਦੇ ਲਈ ਮਾਫੀ ਮੰਗਦਾ ਕਿਉਂਕਿ ਥੋੜਾ ਦੂਰ ਹੋ ਕੇ ਕਰਕੇ ਥੋੜਾ ਲੇਟ ਹੋ ਗਏ ਸੋ ਬਟ ਤੁਸੀਂ ਫਿਰ ਵੀ ਬਹੁਤ ਕੋਆਪਰੇਟ ਕਰ ਰਹੇ ਹੋ ਤੁਹਾਡਾ ਧੰਨਵਾਦ ਔਰ ਆਦਰਨੀ ਸ਼ਵੇਤ ਮਲਕ ਜੀ ਜਿਹੜਾ ਅੱਜ ਦਾ ਲਗਾਤਾਰ 5 ਦਿਨ ਤੋਂ ਇਹ ਧਰਨਾ ਚੱਲ ਰਿਹਾ ਔਰ 100 ਘੰਟੇ ਤੋਂ ਜ਼ਿਆਦਾ ਹੋ ਗਏ ਸਾਡੇ ਪਾਰਸਦਾਂ ਨੂੰ ਔਰ ਪਾਰਟੀ ਦੇ ਵਰਕਰਾਂ ਨੂੰ ਦਿਨ ਰਾਤ ਕੰਟੀਨਿਊ ਬੈਠੇ ਨੇ ਖਾਣਾ ਪੀਣਾ ਵੀ ਇੱਥੇ ਹੋ ਰਿਹਾ ਸੋ ਇਹ ਇੱਕ ਐਸੀ ਆਵਾਜ਼ ਆ ਜਿਹੜੀ ਲੋਕਾਂ ਦੇ ਹਿੱਤਾਂ ਦੇ ਲਈ ਪਬਲਿਕ ਦੇ ਲੁਧਿਆਣੇ ਦੀ ਜਨਤਾ ਦੇ ਹਿੱਤਾਂ ਦੇ ਲਈ ਉਹਨਾਂ ਦੀ ਆਵਾਜ਼ ਨੂੰ ਬੁਲੰਦ ਕਰਨ ਦੇ ਲਈ ਇਹ ਸਾਡੇ ਸਾਰੇ ਲੋਕ ਬੈਠੇ ਨੇ ਸਾਡੇ ਚ ਬਹੁਤ ਸਤਿਕਾਰਯੋਗ ਸਾਡੇ ਪੰਜਾਬ ਦੇ ਕੋਰ ਗਰੁੱਪ ਮੈਂਬਰ ਜੀਵਨ ਗੁਪਤਾ ਜੀ ਬੈਠੇ ਨੇ ਸਾਡੇ ਹਾਊਸ ਦੇ ਲੀਡਰ ਪੰਨ ਪੂਨਮ ਰਤੜਾ ਜੀ ਬੈਠੇ ਨੇ ਹਾਊਸ ਦੇ ਆਪਨੇਤਾ ਰੋਹਿਤ ਸਿੱਕਾ ਜੀ ਬੈਠੇ ਨੇ ਔਰ ਆਦਾਨੀਏ ਸ਼ਵੇਤ ਮਲਕ ਜੀ ਜਿਹੜੇ ਪਰਦੇਸ਼ ਦੇ ਸਾਡੇ ਪ੍ਰਧਾਨ ਵੀ ਰਹੇ ਨੇ ਮੈਂਬਰ ਰਾਜ ਸਭਾ ਵੀ ਰਹੇ ਨੇ ਔਰ ਨੈਸ਼ਨਲ ਕਾਰਕਰਨੀ ਮੈਂਬਰ ਨੇ ਔਰ ਉਹਦੇ ਨਾਲ-ਨਾਲ ਅੰਮ੍ਰਿਤਸਰ ਦੇ ਮੇਅਰ ਵੀ ਰਹੇ ਨੇ ਇਹਨਾਂ ਨੂੰ ਜਿਆਦਾ ਇਸ ਗੱਲ ਦੇ ਪਤਾ ਸੋ ਇਹ ਤੁਹਾਡੇ ਨਾਲ ਆਪਣੀ ਗੱਲ ਸਾਂਝੀ ਕਰਨਗੇ ਸਤਕਾਰਯੋਗ ਪ੍ਰਧਾਨ ਜੀ ਤੇ ਮਾਨ ਸਾਹਿਬ ਸਤਕਾਰਤ ਮੰਚ ਔਰ ਬਹੁਤ ਸਤਕਾਰਯੋਗ ਪੱਤਰਕਾਰ ਬੰਦੂਓ ਮਾਤਰ ਸ਼ਕਤੀ ਕਿਰਦ ਮੈਂ ਸਮਝ ਜਾ ਜਗਾ ਰਸਤੇ ਹੀ ਜਾਮ ਲੱਗੇ ਹੋਏ ਸੀ ਜੀ ਬਾਰਿਸ਼ ਹੋ ਰਹੀ ਸੀ ਅਸੀਂ ਤੇ ਸਮੇਂ ਤੇ ਆ ਰਹੇ ਸੀਗੇ ਪਰ ਪ੍ਰਸਥਤੀਆਂ ਐਸੀਆਂ ਦੀ ਤੁਹਾਨੂੰ ਥੋੜਾ ਇੰਤਜ਼ਾਰ ਕਰਨਾ ਪਏ ਮੈਂ ਸ਼ਮਾਦਾ ਜਾ ਚੁੱਕਾ ਸੋ ਅੱਜ ਜੋ ਪ੍ਰਸਥਤੀਆਂ ਪੰਜਾਬ ਦੀਆਂ ਬਹੁਤ ਦਇਨੀਆਂ ਔਰ ਬਹੁਤ ਵਿਸਫੋਟਕ ਸਥਿਤੀ ਦੇ ਉੱਤੇ ਪੰਜਾਬ ਅੱਜ ਖੜਾ ਹੈ ਕਿਉਂਕਿ ਪੰਜਾਬ ਦੇ ਵਿੱਚ ਇੱਕ ਐਸੀ ਸਰਕਾਰ ਆ ਗਈ ਹੈ 2022 ਗੁੰਮਰਾਹ ਕਰਕੇ ਲੋਕਾਂ ਨੂੰ ਝੂਠੇ ਵਾਦੇ ਕਰਕੇ ਝੂਠੇ ਲਾਰੇ ਲਾ ਕੇ ਇੱਕ ਛੇੜੰਤਰ ਕਰਕੇ ਕਿ ਲੋਕ ਹੁਣ ਕਹਿੰਦੇ ਨੇ ਕਿ ਇੱਕ ਇੱਕ ਦਿਨ ਗਿਣ ਰਹੇ ਨੇ ਇੱਕ ਇੱਕ ਪਲ ਗਿਣ ਰਹੇ ਨੇ ਕਿ ਕਦੋਂ 2024 ਆਏ ਤੇ ਇਸ ਤਾਨਾਸ਼ਾ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਦੀ ਭਗਵੰਤ ਸਿੰਘ ਜੀ ਦੀ ਸਰਕਾਰ ਉੱਤੋਂ ਪ੍ਰਵਾਸੀ ਕੇਜਰੀਵਾਲ ਜੀ ਉਹ ਵੀ ਪੰਜਾਬੀ ਬੈਠੇ ਨੇ ਸਾਰਾ ਪੰਜਾਬੀ ਪ੍ਰਵਾਸੀ ਆ ਗਿਆ ਦਿੱਲੀ ਦਾ ਨਕਾਰਿਆ ਪ੍ਰਵਾਸੀ ਠੁਕਰਾਇਆ ਪ੍ਰਵਾਸੀ ਆਰੇ ਆ ਪ੍ਰਵਾਸੀ ਉਹ ਜਿੰਨੀਆਂ ਨੇਤਾ ਨੇ ਆ ਜੋ ਪੰਜਾਬ ਵਿੱਚ ਆ ਕੇ ਬਹਿ ਗਏ ਨੇ ਬੰਗਲਿਆਂ ਦੇ ਵਿੱਚ ਸੋ ਇਹ ਜਿੰਨਾ 그룹 ਇਕੱਠਾ ਹੋ ਗਿਆ ਏ ਤਤਵ ਜਿਹੜੇ ਇਕੱਠੇ ਹੋ ਗਏ ਨੇ ਅੰਤ ਜਿਹੜਾ ਫਲਾਰੇ ਨੇ ਲੋਕਾਂ 'ਚ ਡਰ ਪੈਦਾ ਕਰ ਰਹੇ ਨੇ ਪਰ ਇੱਕ ਗੱਲ ਤੇ ਅੱਜ ਸਿੱਧ ਹੋ ਗਈ ਜੀ ਚਾਹੇ ਉਹ ਇਹ ਧਰਨਾ ਹੋਏ ਜਿਹੜਾ ਚੱਲ ਰਿਹਾ ਤੇ ਚਾਹੇ ਹੋਏ ਰਣਜੀਤ ਸਿੰਘ ਗਿੱਲ ਜੀ ਵਾਲਾ प्रकरण ਕਿ 3.5 ਸਾਲ ਤੋਂ ਬਹੁਤ ਵਧੀਆ ਸੀ ਤੱਦ ਵੀ ਉਹਨਾਂ ਦੀ ਜਿਹੜੀ ਕੰਪਨੀ ਸੀ ਗਿਲਕੋਸ ਦੀ ਤੱਦ ਤੇ ਉਹਨਾਂ ਤੇ ਵਿਜੀਲੈਂਸ ਗਈ ਨਹੀਂ ਤੇ ਭਾਰਤੀ ਜਨਤਾ ਪਾਰਟੀ ਜਾਏ ਤੇ ਨਾਲ ਹੀ ਘੰਟਿਆਂ ਦੀ ਵਿਜੀਲੈਂਸ ਅਸੀਂ ਕਾਨੂੰਨ ਦੇ ਖਿਲਾਫ ਨਹੀਂ ਪਰ ਇਹ ਪ੍ਰਕਿਰਿਆ ਕੀ ਦਰਸਾਉਂਦੀ ਹੈ ਉਹਨਾਂ ਤੇ ਦਬਾਅ ਪੈ ਰਿਹਾ ਸੀ ਉਹਨਾਂ ਨੇ ਦੱਸਿਆ ਕਿ ਮੈਨੂੰ ਆਮ ਆਦਮੀ ਪਾਰਟੀ ਜੁਆਇਨ ਕਰੋ ਨਹੀਂ ਕੀਤੀ ਉਹ ਦਲੇਰ ਬੰਦੇ ਨੇ ਸ਼ੇਰ ਬੰਦੇ ਨੇ ਤੇ ਅਜੇ ਹਾਂ ਤੱਕ ਬਚਾਇਆ ਉਹੀ ਹਾਂ ਤੱਕ ਇੱਥੇ ਹੈ ਕਿ ਨਗਰ ਨਗਰ ਦੇ ਸਮਝਾਏ ਇਹ ਸਰਕਾਰ ਦੀ ਸੰਸਦਾ ਪਹਿਲੇ ਦੇ ਆਮ ਆਦਮੀ ਪਾਰਟੀ ਵਾਲੇ ਗਿਰੋ ਬਣ ਗਏ ਲੋਕਾਂ ਤੋਂ ਡਰਦੇ 24 ਸਾਲ ਲੋਕਤੰਤਰ ਨੂੰ ਬੰਦਕ ਬਣਾ ਲਿਆ ਲੋਕਤੰਤਰ ਨੂੰ ਕੈਦ ਕਰ ਲਿਆ ਵੀ ਪਹਿਲੀ ਵਾਰੀ ਹੋਇਆ ਜੇ ਪੰਜਾਬ ਦੇ ਵਿੱਚ 91 ਸਾਲ ਵਿੱਚ ਪਹਿਲੀ ਨਗਰ ਨਿਗਮ ਬਣੀ ਸੀ ਇਹ ਪਹਿਲਾ ਨਗਰ ਨਿਯਮ ਚਰਾਓ ਇਹ ਜਿਹੜੇ 24 ਸਾਲ ਲੈਨੇ ਕਰਵਾਈ ਨਹੀਂ ਅਫਸਰਾਂ ਦੇ ਰਾਹੀ ਪਿਛਲੇ ਦਰਵਾਜ਼ੇ ਤੋਂ ਭ੍ਰਸ਼ਟਾਚਾਰ ਕਰਨਾ ਸੀ ਲੋਗਾ ਦਾ ਚੁਣਾ ਨੁਮਾਇੰਦਾ ਕੀ ਹੁੰਦਾ ਸਭ ਤੋਂ ਮਹੱਤਵਪੂਰਨ ਚੁਣਾ ਨੁਮਾਇੰਦਾ ਕਾਉਂਸਲਰ ਹੈ ਜਿਹੜਾ ਕਿ 10000 ਤੋਂ ਵੱਧ ਵੋਟਾਂ ਦਾ ਚੌਂਕੀਦਾਰ ਹੁੰਦਾ ਉਹ 24 ਘੰਟੇ ਜੋ 22 ਘੰਟੇ ਕੰਮ ਕਰਦਾ ਮੈਂ ਵੀ ਤਿੰਨ ਵਾਰੀ ਕਾਉਂਸਲਰ ਬਣਿਆ ਤੇ ਮੇਅਰ ਬਣਿਆ ਹੀ ਤਿੰਨ ਵਾਰੀ ਰਿਆ ਮੈਨੂੰ ਪਤਾ ਹੈ ਕਿ ਰਾਤ ਦੇ 2 ਵਜੇ ਵੀ ਦੁਖੀ ਲੋਕ ਹੱਕ ਸਮਝ ਕੇ ਕਾਉਂਸਲਰ ਦਾ ਬੂਆ ਘੜੇ ਕਾਂਦੇ ਨੇ ਸ਼ਾਇਦ ਐਮ ਐਲ ਏ ਬਾਹਰ ਹੁੰਦੇ ਨੇ ਐਮ ਪੀ ਵੀ ਬਾਹਰ ਹੁੰਦੇ ਨੇ ਅਸਲੀ ਤੇ ਕਾਉਂਸਲਰ ਹੁੰਦਾ ਜਿਹੜਾ ਉਹਨਾਂ ਦੇ ਦੁੱਖ ਦਰਦ ਦਾ ਹਾਣੀ ਹੁੰਦਾ ਦੁੱਖ ਦਰਦ ਦਾ ਸਾਥੀ ਹੁੰਦਾ ਇਹਨਾਂ ਨੇ ਉਹ ਚੋਣਾਂ ਨਾ ਕਰਕੇ ਪੰਜਾਬ ਤੇ ਅਤਿਆਚਾਰ ਕੀਤਾ ਪੰਜਾਬ ਦੇ ਵਿਕਾਸ ਨੂੰ ਬੰਦਕ ਬਣਾ ਲਿਆ ਲੋਕਾਂ ਦੀਆਂ ਸੁਵਿਧਾਵਾਂ ਨੂੰ ਬੰਦਕ ਬਣਾ ਲਿਆ ਪਰ ਜਦ ਭਾਰਤੀ ਜਨਤਾ ਪਾਰਟੀ ਨੇ ਸੰਘਰਸ਼ ਕੀਤਾ ਔਰ ਮਾਨਯੋਗ ਕਚਹਿਰੀ ਕੋਰਟ ਨੇ ਇਹਨਾਂ ਨੂੰ ਆਦੇਸ਼ ਦਿੱਤਾ ਕਿ ਤੁਰੰਤ ਚੋਣ ਕਰਾਓ ਦੇ ਅੰਡਰ ਕੰਪਲਸ਼ਨ ਇਹਨਾਂ ਨੇ ਚੋਣ ਆ ਕਰਵਾਇਆ ਔਰ ਉਹ ਚੋਣ ਦੇ ਵਿੱਚ ਕੀ ਕੰਮ ਹੈ ਤੁਸੀਂ ਵੀ ਦੇਖਿਆ ਤੁਸੀਂ ਵੀ ਦੇਖਿਆ ਤੁਸੀਂ ਵੀ ਲੋਕਤੰਤਰ ਦੇ ਸਤੰਭੋ ਕਈ ਰੇਟਾ ਚੱਲ ਰਹੀਆਂ ਕਈ ਬੰਧਕ ਬਣਾ ਰਿਹਾ ਚੋਣ ਨੂੰ ਔਰ ਮਨਮਰਜ਼ੀਆਂ ਕੀਤੀਆਂ ਤੱਕੇ ਸ਼ਾਇਆਂ ਕੀਤੀਆਂ ਕੈਂਡੀਡੇਟ ਨੂੰ ਡਰਾ ਆ ਗਿਆ ਧਮਕਾਇਆ ਗਿਆ ਇੱਥੇ ਤੇ ਐਸਾ ਲੱਗਦਾ ਸੀ ਜਿੱਦਾਂ ਕਿ ਬਿਹਾਰ ਬਣ ਗਿਆ ਪੰਜਾਬ ਕਿਸੇ ਟਾਈਪ ਦਾ ਜਦੋਂ ਲਾਲੂ ਯਾਦਵ ਜੀ ਹੁੰਦੇ ਸੀ ਜਾਂ ਉਸ ਤੋਂ ਪਹਿਲੇ ਇਹ ਬਿਹਾਰ ਹੀ ਨਜ਼ਰ ਆਂਦਾ ਹੁੰਦਾ ਸੀ ਕਿ ਜਿਸ ਵੇਲੇ ਬੂਥ ਕੈਪਚਰਿੰਗ ਜਿਸ ਵੇਲੇ ਗੋਲੀकांड ਅੱਜ ਇਹ ਆਮ ਆਦਮੀ ਪਾਰਟੀ ਨੇ ਪੰਜਾਬ ਨੂੰ ਵੀ ਐਸਾ ਹੀ ਬਣਾ ਦਿੱਤਾ ਹੈ ਰੋਜ਼ ਗੋਲੀਆਂ ਚੱਲ ਰਹੀਆਂ ਨੇ નિર્ਦੋਸ਼ ਲੋਕ ਮਰ ਰਹੇ ਨੇ ਫਰੋਟੀਆਂ ਲਈ ਦਿੱਤੀਆਂ ਜਾ ਰਹੀਆਂ ਵਪਾਰੀ ਤੰਗ ਹੈ ਆ ਜਨਾਨੇ ਬਰਬਾਦ ਕਰਤਾ ਕਿਸਾਨੀ ਨੂੰ ਬਰਬਾਦ ਕਰਤਾ ਵਪਾਰੀ ਨੂੰ ਬਰਬਾਦ ਕਰਤਾ ਉਦਯੋਗਪਤੀਆਂ ਨੂੰ ਬਰਬਾਦ ਕਰਤਾ ਜੁਵਾਵਾਂ ਨੂੰ ਕੋਈ ਨੌਕਰੀ ਨਹੀਂ ਬੰਦ ਸਕੂਲ ਬੰਦ ਕਾਲਜ ਬਰਬਾਦ ਕਰਤਾ ਮਰੀਜ਼ਾਂ ਨੂੰ ਕੋਈ ਸੁਵਿਧਾ ਨਹੀਂ ਆਯੁਸ਼ਮਾਨ ਜਿਹੜੀ ਮੋਦੀ ਸਾਹਿਬ ਨੇ 5 ਲੱਖ ਉਹ ਵੀ ਬੰਦ ਇਹਨਾਂ ਨੇ ਸਭ ਕੁਝ ਬੰਦ ਕਰਤਾ ਤੇ ਅੱਜ ਪਾਰਸ਼ਦਾਂ ਦੇ ਮੂੰਹ ਵੀ ਬੰਦ ਕਰਨ ਨੂੰ ਫਿਰਦੇ ਪਏ ਕਿ ਪਾਰਸ਼ਦਾਂ ਦੇ ਮੂੰਹ ਤੇ ਵੀ ਟੇਪ ਲਾ ਦਈਏ ਟੇਪ ਤੇ ਆਪਣੇ ਮੂੰਹ ਤੇ ਲਾਓ ਤੁਸੀਂ ਨਾਕਾਮ ਹੋ ਆਮ ਆਦਮੀ ਪਾਰਟੀ ਵਾਲੇ ਤੁਹਾਡੇ ਕਰਕੇ ਅੱਜ ਜਨਤਾ ਤਰਾਹੀ ਤਰਾਹੀ ਕਰ ਰਹੀ ਹੈ ਤੁਹਾਡੇ ਕਰਕੇ ਗੁਰਦੁਆਰਾ ਸਾਹਿਬ ਔਰ ਮੰਦਰ ਜਿੱਦੀ ਲੜਾਈ ਲੜਤ ਇਹ ਭੈਣ ਜੀ ਪੂਨਮ ਜੀ ਔਰ ਸਾਡੇ ਸਾਥੀ ਗਏ ਸੀ ਕਾਉਂਸਲਰ ਉਹ ਗੁਰਦੁਆਰਾ ਸਾਹਿਬ ਔਰ ਮੰਦਰ ਦੇ ਬਾਹਰ ਸੀਵਰੇਜ ਦਾ ਗੰਦਾ ਪਾਣੀ ਹੁੰਦਾ ਤੁਹਾਨੂੰ ਕੋਈ ਇਹਦੇ ਬਾਰੇ ਮਾਨਸੰਤਾਪ ਨਹੀਂ ਹੁੰਦਾ ਮੈਡਮ ਮੇਅਰ ਔਰ ਆਮ ਆਦਮੀ ਪਾਰਟੀ ਵਾਲੇ ਕਿ ਤੁਸੀਂ ਆਮ ਜਨਤਾ ਨੂੰ ਤੇ ਤੰਗ ਕੀਤਾ ਹੀ ਐ ਹੁਣ ਧਾਰਮਿਕ ਸਥਾਨਾਂ ਦੇ ਸ਼ਰਧਾਲੂਆਂ ਨੂੰ ਵੀ ਤੁਸੀਂ ਤੰਗ ਕਰ ਰਹੇ ਹੋ ਕਿ ਧਾਰਮਿਕ ਸਥਾਨਾਂ ਤੇ ਨਾ ਜਾ ਸਕਣ ਐਡਾ ਵੱਡਾ ਇਹ ਕੰਮ ਤੇ ਐਮਰਜੈਂਸੀ ਵੀ ਨਹੀਂ ਸੀ ਹੋਇਆ ਇਹ ਤਾਂ ਸੁਪਰ ਐਮਰਜੈਂਸੀ ਲੱਗੀ ਪਈ ਐ ਅੱਜ ਜੋ ਪੰਜਾਬ ਦੇ ਹਾਲਾਤ ਨੇ ਲੋਕਾਂ ਨਾਲ ਲੜਨ ਵਾਲੇ ਧਰਨਾ ਤੇ ਹੀ ਬੈਠੇ ਨੇ ਤੇ ਲੋਕਾਂ ਨਾਲ ਲੁੱਟਣ ਵਾਲੇ ਸਰਕਾਰੀ ਪੈਸੇ ਤੇ ਏਸੀ ਚ ਲਾ ਕੇ ਘਰ ਸੁੱਤੇ ਬੈਠੇ ਨੇ ਮੈਡਮ ਨਹੀਂ ਆਏ ਜੋ ਮੈਨੂੰ ਜਾਣਕਾਰੀ ਦਿੱਤੀ ਮੈਡਮ ਨੇ ਦਫ਼ਤਰ ਆਣਾ ਹੀ ਚੜ੍ਹਦਾ ਹੈ ਉਹ ਮੈਡਮ ਸਰਕਾਰੀ ਤਨਦ ਹੈ ਸੀ ਮਿਲਿਆ ਤੁਹਾਨੂੰ ਲੋਕਾਂ ਦੀ ਸੇਵਾ ਲਈ ਉਹ ਵਿਚਾਰੇ ਗਰਮੀ 'ਚ ਬੈਠੇ ਨੇ ਭਾਰਤੀ ਜਨਤਾ ਪਾਰਟੀ ਵਾਲੇ ਇੱਥੇ ਔਰ ਆਗੇ ਲੋਕਾਂ ਦੀ ਲੜਾਈ ਲਾ ਲਓ ਆਪਣੀ ਲੜਾਈ ਨਹੀਂ ਲੜ ਰਹੇ ਉਹਨਾਂ ਨੇ ਤੁਹਾਡਾ ਕੋਈ ਨਿੱਜੀ ਲਾਭ ਨਹੀਂ ਸੀ ਲੈਣਾ ਤੇ ਤੁਸੀਂ ਮौज-ਮਸਤੀ 'ਚ ਲੱਗੇ ਸੋ ਮੈਂ ਸਮਝਣਾ ਇਹਨਾਂ ਦੀ ਅੰਤਰਾ ਆਤਮਾ ਵੀ ਮਰ ਚੁੱਕੀ ਹੈ ਇਹ ਆਮ ਆਦਮੀ ਪਾਰਟੀ ਵਾਲਿਆਂ ਦੀ ਇਹ ਭਗਵੰਤਬਾਨ ਜੀ ਦੇ ਜਿੰਨੇ ਪ੍ਰਤੀਯਧੀ ਛੱਡੇ ਨੇ ਇੱਕ ਤੋਂ ਇੱਕ ਚੁਣ ਕੇ ਭਰਾਇਆ ਇਹਨਾਂ ਨੇ ਉਹਨਾਂ ਦੀ ਹਿਸਟਰੀਆਂ ਦੇਖੋ ਤੁਹਾਨੂੰ ਪਤਾ ਲੱਗੇਗਾ ਉਹ ਕੀ ਲੋਕ ਨੇ ਇਹ ਕੀ ਹੋ ਗਿਆ ਕਿ ਤੁਸੀਂ ਤੇ ਕਿਹਾ ਸੀ ਅਸੀਂ ਮੋਬਾਈਲ ਵਾਲੇ ਨੂੰ ਬਣਾਤਾ ਵਿਧਾਇਕ ਅਸੀਂ ਖੇਤ ਮਜ਼ਦੂਰ ਨੂੰ ਵਿਧਾਇਕ ਬਣਾਤਾ ਅਸੀਂ ਇੱਕ ਆਮ ਆਦਮੀ ਨੂੰ ਵਿਧਾਇਕ ਬਣਾਤਾ ਮਕੈਨਿਕ ਨੂੰ ਬਣਾਤਾ ਤੇ ਅੱਜ ਵਿਕਾਸ ਲੋਕਾਂ ਦਾ ਤੇ ਕਰਵਾਇਆ ਨਹੀਂ ਉਹਨਾਂ ਦਾ ਵਿਕਾਸ ਕਿੱਥੋਂ ਹੋ ਗਿਆ ਮਾਨ ਸਾਹਿਬ? ਉਹ ਵੱਡੀਆਂ-ਵੱਡੀਆਂ ਗੱਡੀਆਂ ਵਿੱਚ ਘਸਰਾ ਆ ਗਏ। ਉਹਨਾਂ ਦੀਆਂ ਸੰਪਤੀਆਂ ਐਨੀਆਂ ਕਿਸ ਤਰ੍ਹਾਂ ਵੱਧ ਗਈਆਂ? ਇਹ ਜਾਂਚ ਦਾ ਵਿਸ਼ੇ ਹੈ। ਕਿ ਤੁਹਾਡਾ ਵਿਕਾਸ ਤੁਸੀਂ ਜਿਹੜਾ ਕਰਾਣਾ ਸੀ ਝੂਠੇ ਵਾਦੇ। ਪੰਜਾਬ ਦਾ ਵਿਕਾਸ ਨਹੀਂ ਹੋਇਆ। ਤੁਹਾਡਾ ਇੱਕੋ ਹੀ ਲਕਸ਼ਾ ਆਪਣੇ ਵਰਕਰਾਂ ਦਾ ਵਿਕਾਸ ਕਰਨਾ। ਔਰ ਉਹ ਵਿਕਾਸ ਜਦੋਂ ਲੱਗੇ ਹੋ ਏਸੀ 'ਚ ਬੈਠ ਕੇ। ਇਹ ਆਪਣਾ ਵਿਕਾਸ ਉੱਥੇ ਜਰੂਰ ਮਹਿਫਲਾ ਲਗਦੀ ਹੋਣੀ ਆ ਆਮ ਆਦਮੀ ਪਾਰਟੀ ਦੇ ਭ੍ਰਸ਼ਟਾਚਾਰੀਆਂ ਦੀ ਔਰ ਜਿਹੜੇ ਅਸਲੀ ਵਿਪਕਸ਼ੀ ਪਾਰਟੀ ਦੇ ਲੋਕ ਨੇ ਉਹ ਅਜੇ ਧਰਨੇ ਦੇ ਬੈਠੇ ਨੇ ਗਰਮੀ ਦੇ ਵਿੱਚ ਸੋ ਮੈਂ ਸਲਾਮ ਕਰਨਾ ਭਾਰਤੀ ਜਨਤਾ ਪਾਰਟੀ ਦੇ ਵਿਚਾਰਧਾਰਕ ਮੈਂ ਸਲਾਮ ਕਰਨਾ ਭਾਰਤੀ ਜਨਤਾ ਪਾਰਟੀ ਦੇ ਨਿਤਿੱਤਵ ਨੂੰ ਜਿਹੜਾ ਉਭਰੇ ਹੈ ਸੰਘਰਸ਼ ਚੋਂ ਹੈ ਔਰ ਉਭਰਨ ਤੋਂ ਬਾਅਦ ਆਜ ਪ੍ਰਧਾਨ ਮੰਤਰੀ ਮੋਦੀ ਜੀ 11 ਸਾਲ ਤੋਂ ਪ੍ਰਧਾਨ ਮੰਤਰੀ ਨੇ ਅੱਜ ਲਗਭਗ 2002 ਤੋਂ ਲੈ ਲਓ 23 ਸਾਲ ਤੋਂ ਉਹ ਮੁੱਖ ਮੰਤਰੀ ਦੇ ਪ੍ਰਧਾਨ ਮੰਤਰੀ ਰਹੇ। ਉਹ ਰਾਜ ਜਿਨ੍ਹਾਂ ਨੇ ਇੱਕ ਵੀ ਛੁੱਟੀ ਨਹੀਂ ਲਈ। ਮੈਂ ਉਹਨਾਂ ਦੇ ਨਾਲ ਕੰਮ ਕੀਤਾ ਹੈ। ਮੈਂ ਦੇਖਿਆ ਉਹਨਾਂ ਨੂੰ। ਉਹ ਸਿਰਫ 4 ਘੰਟੇ ਸੌਂਦੇ ਨੇ। ਪਰ ਇਸੇ ਕਰਕੇ ਤੁਸੀਂ ਦੇਖੋ ਉਹਨਾਂ ਨੇ ਮੋਦੀ ਐਪਸ ਬਣਾਈਆਂ ਨੇ। ਜਿਨ੍ਹਾਂ ਤੇ ਹਰ ਵੇਲੇ ਪਤਾ ਹੈ ਕਿਹੜਾ ਵਿਕਾਸ ਹੋ ਰਿਹਾ ਸਾਰੇ ਦੇਸ਼ 'ਚ। ਕਿਹੜੇ ਸਬੰਧ ਸੁਧਰ ਰਹੇ ਨੇ ਵਿਦੇਸ਼ਾਂ ਦੇ ਨਾਲ ਕਿਹੜਾ ਮੂੰਹ ਤੋੜਿਆ ਜਾ ਰਿਹਾ ਪਾਕਿਸਤਾਨ ਦਾ 우ਮਾਨ ਸਾਹਿਬ ਤੁਸੀਂ ਆਪਣੀਆਂ ਫੋਟੋਆਂ ਤੇ ਲਾ ਲਈਆਂ ਵਡੀਆਂ-ਵਡੀਆਂ 5-700 ਕਰੋੜ ਰੁਪਇਆ ਵੀ ਖਰਚਤਾ ਲੋਕਾਂ ਦਾ ਜਿਹੜਾ ਵਿਕਾਸ ਹੋਣਾ ਸੀ ਉਹ ਤੁਹਾਡੀ ਫੋਟੋ ਦੇਖਣ ਨੂੰ ਕੋਈ ਤਿਆਰ ਨਹੀਂ ਹੈ ਜੇ ਹਿੰਮਤ ਹੈ ਤੇ ਵਿਕਾਸ ਦੀਆਂ ਫੋਟੋਆਂ ਲਾਓ ਲਿਸਟਾਂ ਨਾਲ ਲਾਓ ਮੈਂ ਚੈਲੰਜ ਦੇਣਾ ਮਾਨ ਸਾਹਿਬ ਕਿ ਵਿਕਾਸ ਜਿੱਥੇ ਕਰਵਾਇਆ ਹੈ ਆ ਕਰਵਾਇਆ ਬਨੇ ਹਸਤਾਨਾ ਦੇ ਝੂਠੇ ਬੋਰਡ ਲਾਏ ਨੇ ਵਪਾਰੀਆਂ ਨੂੰ ਕਿਹਾ ਸੀ ਬਿਜਲੀ ਸਸਤੀ ਕਰਾਂਗੇ ਉਦਯੋਗਪਤੀਆਂ ਨੂੰ ਬਿਜਲੀ ਮਹਿੰਗੀ ਕਰਤੀ ਪਰ ਯੂਨਿਟ 3 ਰੁਪਏ ਸਬਸਿਡੀ ਵੀ ਘਟਾਤੀ ਔਰ ਇੱਕ ਹੋਰ ਮਾਰ ਹੈ ਪੱਤਰਕਾਰ ਬੰਦੂਓ ਕਿ ਤੁਹਾਨੂੰ ਸ਼ਾਇਦ ਪਤਾ ਹੋਵੇਗਾ ਪੰਜਾਬੀ ਸ਼ਾਮ ਨੂੰ 6 ਵਜੇ ਤੋਂ ਲੈ ਕੇ 10 ਵਜੇ ਤੱਕ 2 ਰੁਪਏ ਯੂਨਿਟ ਦਾ ਜੋ ਹੋਰ ਵਾਦਾ ਕਰਤਾ ਹੈ ਲੋਕਾਂ ਨੂੰ ਪਤਾ ਹੀ ਨਹੀਂ ਹੈ ਨਾਦਰ ਜਾਈ ਟੈਕਸ ਲਾਤਾ ਹੈ ਕਿ ਲੋਨ ਲੈਂਦਾ ਹੈ ਇੱਕ ਉਦਯੋਗਪਤੀ ਆਪਣੀ ਜ਼ਮੀਨ ਆਪਣੀ ਜਦਾਦ ਆਪਣੀ ਫੈਕਟਰੀ ਦਾ ਤਲਾਕੇ ਔਰ ਉਹਦੇ ਵਿੱਚ ਹਿੱਸਾ ਮੰਗਣ ਆ ਜਾਂਦੇ ਨੇ ਕੋਈ ਸਾਨੀ ਦੇ ਗਿਆ ਜਿਹੜੇ ਆਇਆ ਕਰਦੇ ਸੀ ਹਫਤਾ ਲੈਣ ਵਾਲੇ ਇਹ ਵੀ ਉਹੀ ਬਰਾਦਰੀ ਹੈ ਇਹ ਕਹਿੰਦੇ ਨੇ 0.25% ਸਾਨੂੰ ਦਿਓ ਅੱਜ ਤੱਕ ਦੇਸ਼ ਵਿੱਚ ਕਦੀ ਨਹੀਂ ਹੋਇਆ ਹਰ ਲੋਨ ਤੇ ਭਾਵੇਂ ਉਹ 10 ਕਰੋੜ ਦਾ ਹੋਵੇ 100 ਕਰੋੜ ਦਾ ਹੋਵੇ 500 ਕਰੋੜ ਦਾ ਹੋਵੇ ਤੁਸੀਂ ਕੌਣ ਹੋ ਲੋਨ ਲੈਣ ਵਾਲੇ ਨੇ ਜ਼ਮੀਨ ਦਿੱਤੀ ਜਰਾਦ ਦਿੱਤੀ ਬੈਂਕ ਨੇ ਲੋਨ ਦਿੱਤਾ ਤੁਸੀਂ ਕਹਦਾ 0.25% ਦਾ ਟੈਕਸ ਲਾਤਾ ਉਹਦੇ ਤੇ ਕੋਈ ਲੋਕਾਂ ਦਾ ਗਲ ਘੋਟਵਾ ਭ੍ਰਸ਼ਟਾਚਾਰ ਕਰ ਰਹੇ ਨੇ ਅੱਜ 4 ਲੱਖ ਕਰੋੜ ਦਾ ਕਰਜ਼ਾਈ ਬਣਾਤਾ ਪੰਜਾਬ ਨੂੰ ਪੰਜਾਬ ਨਿਵਾਸੀਆਂ ਨੂੰ ਮੈਂ ਬਾਰ ਬਾਰ ਚੇਤਾਵਨੀ ਦੇਣਾ ਤੁਹਾਡੇ ਮਾਧਿਅਮ ਦੇ ਨਾਲ ਬਾਰ ਬਾਰ ਦੱਸੋ ਕਿ ਪੰਜਾਬ ਨਿਵਾਸੀਓ ਪੰਜਾਬ ਦੇ ਸਾਰੇ ਨਿਵਾਸੀ ਅੱਜ ਹਰ ਨਿਵਾਸੀ ਇਹਨਾਂ ਦੇ ਕਰਕੇ ਸਵਾ ਲੱਖ ਰੁਪਏ ਦਾ ਕਰਜ਼ਾ ਕਰਜ਼ਦਾਰ ਹੋ ਗਿਆ ਬੱਚਾ ਵੀ ਕਰਜ਼ਦਾਰ ਹੋ ਗਿਆ ਪੈਣਾ ਵੀ ਕਰਜ਼ਦਾਰ ਹੋ ਗਈਆਂ ਮਾਤਾਵਾ ਵੀ ਹੋ ਗਈਆਂ ਬੱਚੀਆਂ ਵੀ ਹੋ ਗਈਆਂ ਵਿਦਿਆਰਥੀ ਵੀ ਹੋ ਗਏ ਕਿਸਾਨ ਵੀ ਹੋ ਗਏ ਉਹ ਨਾਦਰ ਸ਼ਾਹੀ ਜਿਹੜਾ 4 ਲੱਖ ਕਰੋੜ ਦਾ ਕਰਜ਼ਾ ਹੈ ਉਹਨੂੰ ਜੇ ਅਸੀਂ ਡੀਸੈਂਟਰਲਾਈਜ਼ ਕਰੀਏ ਤੇ ਸਵਾ ਲੱਖ ਰੁਪਇਆ ਹਰ ਬੰਦੇ ਦੇ ਭਾਵੇਂ ਮੈਂ ਹੋਵਾਂ ਭਾਵੇਂ ਤੂੰ ਵੀ ਹੋ ਪੱਤਰਕਾਰ ਬੰਦੀਓ ਤੁਸੀਂ ਵੀ ਸਵਾ ਲੱਖ ਪਰ ਜੋ ਚੈੱਕ ਕਰ ਲਓ ਪੁੱਛ ਲਓ ਇਹਨਾਂ ਨੂੰ ਕਿ ਸਵਾ ਲੱਖ ਦੇ ਕਰਜ਼ਾਈ ਹੋ ਗਿਆ ਇਹਨਾਂ ਦੇ ਚਲੇ ਜਾ ਰਹੇ ਆ ਜੀਵਨ ਤੁਸੀਂ ਇਹਨਾਂ ਨੂੰ ਭੇਜ ਦੇਣਾ ਇਹ ਤੇ ਐਸਲੇ ਇਸ ਤਰ੍ਹਾਂ ਲੱਗੇ ਹੋਏ ਨੇ ਕਿ ਜਿਸ ਤਰ੍ਹਾਂ ਜੋ ਆਂਦਾ ਆਂਦੇ ਹੋ ਪਰ ਉਹ ਸਵਾ ਲੱਖ ਜਿਹੜਾ ਕਰਜ਼ਾ ਹੈ ਉਹ ਤੁਹਾਨੂੰ ਇਹਨਾਂ ਦੇ ਭ੍ਰਸ਼ਟਾਚਾਰ ਦਾ ਦੇਣਾ ਪੈਣਾ ਸੋ ਇਹ ਪਗੋੜੇ ਨੇ ਜਿੱਦਾ ਮੇਅਰ ਸਾਹਿਬਾ ਪਗੋੜੀ ਹੋ ਗਈ ਉਹ ਨਗਰ ਨਿਗਮ ਚੜ ਗਈ ਭੱਜ ਗਏ ਬੈਠਕਾਂ ਕਿਉਂ ਨਹੀਂ ਕਰਦੇ ਅਸੀਂ ਕਰਦੇ ਸੀ ਸਭ ਨੂੰ ਸੁਣਦੇ ਸੀ ਜਾਓ ਆ ਗੂਗਲ ਤੇ ਫਾਈਂਡ ਕਰ ਲਓ ਪੂਰੀ ਬੈਠਕ ਹੁੰਦੀ ਜੀ ਨਡਰ ਹੋ ਕੇ ਕਿਉਂਕਿ ਭਾਜਪਾ ਦੇ ਮੇਅਰ ਭਾਜਪਾ ਦੇ ਪਾਰਸ਼ਦ ਕੰਮ ਕਰਦੇ ਸੀ ਆਪਣੇ ਪ੍ਰਧਾਨ ਮੰਤਰੀ ਮੋਦੀ ਜੀ ਨੂੰ ਡਰਦੇ ਨਹੀਂ ਜੀ ਪਗੜਾ ਹੋਈ ਹੋਏਗਾ ਜਿਹਦੇ ਮਨ ਦੇ ਵਿੱਚ ਹੋ ਰੋਏ ਜਿਹੜਾ ਜਨਤਾ ਦਾ ਮੁਕਾਬਲਾ ਨਹੀਂ ਕਰ ਸਕੇਗਾ ਉਹ ਪਗੜਾ ਹੋਏਗਾ ਤੇ ਹਮਤ ਹੈ ਤੇ ਮੇਰ ਸਾਹਿਬ ਆਪਣੇ ਦਫ਼ਤਰ ਹੀ ਬੈਠੋ ਔਰ ਵੱਡੇ ਦਿਲ ਦੇ ਨਾਲ ਵੱਡਾ ਹਉਦੈ ਤੇ ਵੱਡਾ ਦਿਲ ਵੀ ਕਰੋ ਪਾਰਸ਼ਦਾਂ ਦੀ ਗੱਲ ਸੁਣੋ ਤਰੀਫਾਂ ਨਾ ਸੁਣੋ ਸਿਰਫ ਤਰੀਫਾਂ ਸੁਣਨ ਦੀ ਆਦੀ ਨਾ ਬਰੋ ਜਨਤਾ ਦੀ ਆਵਾਜ਼ ਸੁਣੋ ਔਰ ਜਨਤਾ ਦੀ ਆਵਾਜ਼ ਨਹੀਂ ਸੁਣੋਗੇ ਤਾਂ ਮੈਂ ਹੁਨੇ ਕੀ ਹੈ ਕਿ ਤਿਆਰ ਹੋ ਜਾਓ ਦੁਨਿਆਰ ਤਿਆਰ ਹੈ ਇਹ ਦਿਨ ਆ ਹੀ ਨਿਕਲ ਜਾਣਾ ਔਰ ਉਸ ਤੋਂ ਬਾਅਦ ਦੇਖਣਾ ਭਗਵੰਤਾਨ ਜੀ ਕੇਜਰੀਵਾਲ ਜੀ ਤੁਹਾਨੂੰ ਕਿਸੇ ਨੇ ਨਹੀਂ ਬਚਾਣਾ ਰੱਬ ਵੀ ਤੁਹਾਡੇ ਵਿਰੁੱਧ ਹੋ ਚੁੱਕਾ ਜੋ ਡੂਬੇਗੀ ਕਸ਼ਤੀ ਆਮ ਆਦਮੀ ਪਾਰਟੀ ਦੀ ਜੇ ਡੁੱਬੇਗੀ ਕਿਸਤੀ ਤਾਂ ਆਮ ਆਦਮੀ ਪਾਰਟੀ ਆਲੋ ਡੁੱਬੋਗੇ ਸਾਰੇ ਨਾ ਤੁਮ ਹੀ ਬਚੋਗੇ ਨਾ ਪ੍ਰਸ਼ਟਾਚਾਰੀ ਸਾਥੀ ਤੁਹਾਡੇ ਮਲਿਕ ਸਾਹਿਬ ਸਾਹਿਬ ਇਹ ਸਮਝ ਮੇਰੇ ਗੱਲ ਹੋਈ ਹੈ ਉਹ ਕਹਿੰਦੇ ਅਸੀਂ ਆਮ ਨੂੰ ਵੀ ਤਿਆਰ ਰੱਖਿਆ ਆਫਿਸ ਆਮ ਜੇ ਠੀਕ ਹੈ ਵੀ ਆਹ ਇੱਥੇ ਆਫਿਸ ਪਗੋੜੇ ਹੋ ਗਈ ਹੈ ਜੋ ਆਮ ਆਫਿਸ ਤਿਆਰ ਹੈ ਲੇਕਿਨ ਸ਼ੋਰਟੀ ਕਿ ਵੀ ਜਿਸ ਤਰ੍ਹਾਂ ਮਾਲ ਬਣਿਆ ਇਸ ਜਗ੍ਹਾ ਦੇ ਉੱਪਰ ਅਗਰ ਉਹ ਪੰਡਿਆ ਨਹੀਂ ਭਾਜ ਪਾ ਦੇ ਕੋਈ ਵੀ ਬਲਦੋਹਾਨ ਵੀ ਇਤਲੀ ਗੱਲ ਪਾ ਜਾਂਦਾ ਨਹੀਂ ਬਲਦੋਹਾਨ ਜਾਂ ਮੁੱਹ ਪਾ ਜਾਂਦਾ ਨਹੀਂ ਕੌਣ ਸ਼ੋਰਟੀ ਦੋਗਾ ਇਸ ਕਾਲੀ ਰਾਣੀ ਹਾਈ ਕਮਾਂਡ ਹੋਊਗੀ ਇਹ ਤੁਸੀਂ ਦੇਖੋ। ਅਸਲ ਹੈ ਕਿ ਮੇਅਰ ਦਾ ਪਦ ਕੀ ਹੁੰਦਾ ਹੈ ਫਰਸ ਸਿਟੀਜ਼ਨ ਮੇਅਰ ਸਾਹਿਬਾਨ ਨੂੰ ਨਹੀਂ ਪਤਾ। ਉਹਨਾਂ ਨੇ ਬਿਲਕੁਲ ਪੜਿਆ ਹੀ ਨਹੀਂ ਜੋ ਸਮਾਂ ਨਹੀਂ ਮਿਲਿਆ ਉਹਨਾਂ ਨੂੰ ਪੜਨ ਦਾ। ਔਰ ਫਰਸ ਸਿਟੀਜ਼ਨ ਕਿਨੂੰ ਕਹਿੰਦੇ ਨੇ ਨਗਰਪਿਤਾ ਜਾਂ ਨਗਰਮਾਤਾ ਜੋ ਮੇਅਰ ਸਾਹਿਬਾਨ ਨੇ ਭੈਣ ਹੈ ਸਾਡੀ। ਮੈਂ ਉਹਨਾਂ ਦਾ ਸਤਿਕਾਰ ਕਰਨਾ ਸਾਡੀ ਭੈਣ ਹੈ ਉਹ। ਪਰ ਉਹ ਮਾਤਾ ਦਾ ਕੀ ਫਰਜ਼ ਹੁੰਦਾ ਹੈ ਕਿ ਬੱਚੇ ਨੂੰ ਕਿ ਤਕਲੀਫ ਹੋਏ ਤੇ ਮਾਂ ਸੌਂਦੀ ਨਹੀਂ ਤੇ ਇਹ ਕੈਸੀ ਮਾਂ ਹੈ ਜਿਹੜੇ ਬੱਚੇ ਰੋ ਰਹੇ ਨੇ ਜਨਤਾ ਦੀ ਲੜਾਈ ਕਰਕੇ ਮਾਂ ਜਿਹੜੀ ਹੈ ਉਹ ਐਸੇਲੇ ਗਾਇਬ ਹੋ ਗਈ ਹੈ ਔਰ ਉਹਨਾਂ ਨੂੰ ਇਹ ਕਹੋ ਕਿ ਭਾਰਤੀ ਜਨਤਾ ਪਾਰਟੀ ਅਨੁਸ਼ਾਸਿਤ ਪਾਰਟੀ ਹੈ ਭਾਰਤੀ ਜਨਤਾ ਬੈਂਟ ਇਹ ਜੋ ਹੈ ਤੁਸੀਂ ਕਰ ਰਹੇ ਹੋ ਇਹ ਸਟੇਟਮੈਂਟ ਐਸ ਕਰਕੇ ਦੇ ਰਹੇ ਹੋ ਕਿ ਤੁਸੀਂ ਉਹਨਾਂ ਦੇ ਉੱਤਰ ਨਹੀਂ ਦੇ ਸਕਦੇ ਜੇ ਹਿੰਮਤ ਹੈ ਤੇ ਡਿਬੇਟ ਕਰ ਲੋ ਤੁਸੀਂ ਵੀ ਆ ਜਾਓ ਮੇਰੀ ਭੈਣ ਵੀ ਬਹਿ ਜਾਏਗੀ ਮੈਂ ਚੈਲੰਜ ਦੇ ਦਿੰਦਾ ਆਪਣੀ ਭੈਣ ਨੂੰ ਮੈਨੂੰ ਪਤਾ ਹੈ ਕਿ ਭਾਜਪਾ ਦੇ ਕਰਮ ਕਰਤਾ ਕਿੰਨੀ ਸ਼ਕਤੀ ਹੈ ਇਹ ਭੈਣ ਬੈਠੇਗੀ ਮੇਰੀ ਤੇ ਉੱਤਰ ਦਿਓ ਉੱਥੇ ਤੇ ਕੋਈ ਪੁਲਿਸ ਨਹੀਂ ਆ ਸੁਣੋ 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 ਸੁਰੱਖਿਆ ਤੁਹਾਡੀ ਸੁਰੱਖਿਆ ਏਜੰਸੀਆ ਤੁਹਾਡੀਆਂ ਤੇ ਡਰਦੇ ਕਿਉਂ ਸਾਹਮਣੇ ਆਵਨੇ ਆਗੇ ਹਿੰਮਤ ਹੈ ਤੇ ਬਹਿਸ ਕਰਕੇ ਦਿਖਾਓ ਅਰੇ ਇਸ ਭੈਣ ਦੇ ਉੱਤਰ ਦਿਓ ਜੋ ਐਪ੍ਰੈਸ਼ਨ ਕਰਦੇ ਨੇ ਭਗੋੜੇ ਨਾ ਹੋ ਜੋ ਭੱਜਦੇ ਜਾਓ ਦਫਤਰ ਚੜਗੇ ਜਿਹੜਾ ਤੁਸੀਂ ਮੇਰਾ ਮੇਰੇ ਭਾਈ ਤੁਸੀਂ ਜਿਹੜਾ ਪ੍ਰਸ਼ਨ ਕੀਤਾ ਉਹਦਾ ਇਹ ਜੀ ਉੱਤਰ ਹੈ ਕਿ ਭਾਰਤੀ ਜਨਤਾ ਪਾਰਟੀ ਅਨੁਸ਼ਾਸਿਤ ਪਾਰਟੀ ਹੈ ਭਾਰਤੀ ਜਨਤਾ ਪਾਰਟੀ ਰਾਸ਼ਟਰ ਭਗਤ ਪਾਰਟੀ ਪਰ ਭਾਰਤੀ ਜਨਤਾ ਪਾਰਟੀ ਨੂੰ ਜੋ ਮੰਡੇਟ ਮਿਲਿਆ ਮਿਲਿਆ ਤੇ ਮੰਡੇਟ ਰੂਲਿੰਗ ਦਾ ਹੀ ਮਿਲਣਾ ਸੀ ਪਰ ਤੁਸੀਂ ਅੰਤਕ ਦੇ ਨਾਲ ਆਮ ਆਦਮੀ ਨੇ ਹਟਿਆ ਲਿਆ ਚਲੋ ਕੋਈ ਗੱਲ ਨਹੀਂ ਪਰ ਚੌਂਕੀਦਾਰੀ ਕਰੇਗੀ ਡਰੇਗੀ ਨਹੀਂ ਦੜਤੋ ਨਾ ਹੀ ਤੁਹਾਡੇ ਲਾ ਰਿਆ ਚਾਏਗੀ ਨਾ ਹੀ ਤੁਹਾਡੇ ਲਾਲਚ ਜਾਈਗੀ ਪਰ ਜੇ ਤੁਸੀਂ ਜਨਤਾ ਦਾ ਵਿਰੋਧ ਕਰੋਗੇ ਭੈਣ ਜੀ ਮੇਰ ਸਾਹਿਬਾ ਜੇ ਤੁਸੀਂ ਜਨਤਾ ਦੇ ਹੱਕਾ ਦੇ ਉੱਤੇ ਪ੍ਰਹਾਰ ਕਰੋਗੇ ਤਾਂ ਫਿਰ ਭਾਰਤੀ ਜਨਤਾ ਪੱਡ ਚੁੱਪ ਨਹੀਂ ਬੈਠੇਗੀ ਔਰ ਉਹ ਵੀ ਲੋਕਤੰਤਰੀ ਤਰੀਕੇ ਨਾਲ ਉਹਨੇ ਕਿਹੜਾ ਕਾਨੂੰਨ ਦੀ ਉਲੰਘਣਾ ਕਰ ਰਹੇ ਨੇ ਇਹਨਾਂ ਨੇ ਕਿਸੇ ਨੂੰ ਨੁਕਸਾਨ ਪਹੁੰਚਾਇਆ ਤੇ ਇਹ ਤੇ ਲੋਕਤੰਤਰ ਦੇ ਵਿੱਚ ਇਹਨਾਂ ਦਾ ਇਹ ਹੱਕ ਹੈ ਕਿ ਐਬ ਜ਼ਮੀਨ ਤੇ ਬੈਠੇ ਗਰਮੀ ਦੇ ਵਿੱਚ ਔਰ ਤੁਸੀਂ ਵੱਡਾ ਪੰਦ ਖਾਇ ਨਹੀਂ ਵੱਡੇ ਹੋਗੇ ਵੀ ਅੱਜ ਆਮ ਆਦਮੀ ਪਾਰਟੀ ਦੇ ਨਹੀਂ ਤਾਂ ਨੇਤਾ ਛੋਟੇ ਨੇ ਜੇ ਹਿੰਮਤ ਹੈ ਤੇ ਗਲੇ ਲਾਓ ਮੈਂ ਯਾਦ ਕਰਾਣਾ ਪ੍ਰਕਾਸ਼ ਸਿੰਘ ਬਾਦਲ ਜੀ ਜਿਗੇ ਮੁੱਖ ਮੰਤਰੀ ਜਿਗੇ ਔਰ ਇਹ ਗੱਲ ਕਾਂਗਰਸ ਦੇ ਨੇਤਾਵਾਂ ਨੇ ਕਹੀ ਕਿ ਅਸੀਂ ਜਿਸ ਵੇਲੇ ਜਾਂਦੇ ਸੀ ਉਹਨਾਂ ਰਵਨੀਤ ਸਿੰਘ ਬਿੱਟੂ ਆ ਸਾਡੇ ਜਾ ਗਏ ਹੋਰਾਂ ਨੇ ਵੀ ਕਹੀ ਤੇ ਬਾਦਲ ਸਾਹਿਬ ਚਾਹ ਦੀ ਟਰੇ ਹੱਥੀ ਲੈ ਕੇ ਆਉਂਦੇ ਸੀ ਆਓ ਚਾਹ ਪੀਓ ਮੈਂ ਤੁਹਾਡੀ ਗੱਲ ਸੁਣਨ ਲਈ ਤਿਆਰ ਹੱਥ ਜੋੜ ਕੇ ਕਹਿੰਦੇ ਸੀ ਇਹ ਹੁੰਦਾ ਹੈ ਨੇਤਾ ਕਿ ਤੁਹਾਡੇ ਵਰਗਾ ਨੇਤਾ ਜਿਹੜਾ ਗੱਲ ਪੈ ਗਿਆ ਉਹਨਾਂ ਦੇ ਜਿਹੜੇ ਸਰਕਾਰ ਦੇ ਦਿੱਤੇ ਕਰਮੀ ਨੇ ਅੱਜ ਤੁਹਾਡੇ ਕੋਲ ਨੇ ਕੱਲੇ ਭੈਣ ਕੋਲ ਹੋਏਗੇ ਹੋਣਗੇ ਜਾਂ ਉਹਦੇ ਕੋਲ ਹੋਣਗੇ ਜਿਹੜਾ ਸਾਡਾ ਮੇਅਰ ਹੋਏਗਾ ਪਰ ਅਸੀਂ ਦੁਰਵਰਤੋਂ ਨਹੀਂ ਕਰਾਂਗੇ ਕਰਾਂਗੇ ਤੁਸੀਂ ਆਓਗੇ ਜਿਸ ਵੇਲੇ ਦੋ ਚਾਰ ਤੁਸੀਂ ਜਿੱਤੋਗੇ ਜਿੰਤਰੇ ਉਹ ਵੀ ਪਤਾ ਨਹੀਂ ਹੈ ਕਿ ਨਹੀਂ ਪਰ ਤੁਸੀਂ ਤੇ ਜਨਤਾ ਬਣ ਕੇ ਵੀ ਆਮ ਆਮੀ ਪਾਰਟੀ ਆਏਗੀ ਚਾਹ ਵੀ ਪਿਆਵਾਂਗੇ ਗੱਲ ਵੀ ਸੁਣਾਂਗੇ ਅਫਸਰਾਂ ਤੋਂ ਕੰਮ ਵੀ ਕਰਵਾ ਕੇ ਦਿਖਾਵਾਂਗੇ ਤ ਸਬ ਬੀਜੇਪੀ ਦੇ ਕੁਝ ਸਵਾਲ ਜਿਹੜੇ ਅੱਜ ਮੇਰੇ ਅੱਗੇ ਰੱਖੇ ਗਏ ਸੀਗੇ ਤੇ ਮੈਂ ਇੱਕ ਦੋ ਕੁਐਸਚਨ ਕਰ ਲਈ ਜੀ ਲੈਟਸ ਕਨਕਲੂਡ ਫॉर 2-3 ਨਹੀਂ ਮੈਂ ਤੁਹਾਨੂੰ ਦੇਣਾ ਪਹਿਲੇ ਇਹਨਾਂ ਦਾ ਸੋਲਾ ਬ੍ਰਦਰ ਇਹ ਕਹਣਾ ਕਿ ਤੁਹਾਡਾ ਵੀ ਜਵਾਬਦਾ ਤੁਹਾਡਾ ਹਾਂਜੀ ਸਵਾਲ ਕੁਝ ਮੇਅਰ ਅਗੇ ਰੱਖੇ ਗਏ ਸੀਗੇ ਤੇ ਮੇਅਰ ਵੱਲੋਂ ਇਹੀ ਕਿਹਾ ਗਿਆ ਕਿਹਾ ਗਿਆ ਸੀਗਾ ਕਿ ਅੱਜ ਵੀ ਮੈਂ ਜ਼ੋਨੇ ਬੈਠੀ ਆ ਤੇ ਕੰਮ ਕਰ ਲਈਆਂ ਲੋਕਾਂ ਦੇ ਤੇ ਸਵੇਰੇ বিজেপি ਕਾਉਂਸਲਰ ਦਾ ਵੀ ਫੋਨ ਆਇਆ ਸੀਗਾ ਤੇ ਉਹਨਾਂ ਦਾ ਵੀ ਮੈਂ ਕੰਮ ਕਰਕੇ ਦਿੱਤਾ ਇਸ ਕਰਕੇ ਕੋਈ ਬਾਇਸਨੈਸ ਨਹੀਂ ਹੈ ਦੂਜਾ ਉਹਨਾਂ ਨੇ ਕਿਹਾ ਕਿ 5 ਦਿਨ ਹੋ ਗਏ ਨੇ বিজেপি ਦੀ ਸਟੇਟ ਲੀਡਰਸ਼ਿਪ ਵੀ ਇੱਥੇ ਆ ਰਹੀ ਹੈ ਲੇਕਿਨ 5 ਦਿਨਾਂ ਦੇ ਵਿੱਚ ਮੇਅਰ ਨੂੰ ਕਿਸੇ ਨੇ ਵੀ ਅਪਰੋਚ ਕੀਤਾ ਗਿਆ ਨਾ ਡਿਸਟ੍ਰਿਕਟ ਲੀਡਰਸ਼ਿਪ ਵੱਲੋਂ ਅਪਰੋਚ ਕੀਤਾ ਗਿਆ ਨਾ ਸਟੇਟ ਲੀਡਰਸ਼ਿਪ ਵੱਲੋਂ ਅਪਰੋਚ ਕੀਤਾ ਗਿਆ ਟੂ ਰਿ ਪਹਿਲੀ ਗੱਲ ਤੇ ਮੇਅਰ ਸਾਹਿਬਾਂ ਨੂੰ ਇਹ ਮੈਂ ਪੁੱਛਣਾ ਵਾਂ ਕਿ ਮੇਅਰ ਸਾਹਿਬਾ ਜਿਹੜਾ ਤੁਸੀਂ ਕਹਿ ਰਹੇ ਹੋ ਮੈਂ ਕੰਮ ਕਰ ਰਹੀ ਆਂ ਤੇ ਉਸ ਕੰਮ ਦੇ ਲਈ ਉਹ ਆਏ ਸੀਗੇ ਔਰ ਤੁਸੀਂ ਕਿੰਨੇ ਅਹੰਕਾਰੀ ਹੋ ਕੌਣ ਹੋ ਤੁਸੀਂ ਰਾਜੇ ਹੋ ਕਿ ਉਹ ਆਣ ਤੁਹਾਡੇ ਦਰਬਾਰ ਦੇ ਵਿੱਚ ਪ੍ਰਾਰਥੀ ਬਣ ਕੇ ਤੁਸੀਂ ਕਿਉਂ ਨਹੀਂ ਉਹਨਾਂ ਦੇ ਘਰਾਂ ਹੀ ਜਾਓ ਕਿ ਮੈਂ ਮੇਰਾ ਮੈਨੂੰ ਰੱਬ ਨੇ ਹੈ ਬਖਸ਼ਿਆ ਸੇਵਾ ਵੱਡੀ ਮੈਂ ਆਈ ਆਂ ਭੈਣ ਮੈਂ ਭਰਾ ਮੇਰੇ ਤੇਰੇ ਘਰ ਆਈ ਆਂ ਚਾਹ ਪਿਆ ਤੇ ਦੱਸ ਮੁਸ਼ਕਲ ਕੀ ਹੈ ਵਾਂ ਪੂਰਾ ਜੋਰ ਲਾਵਾ ਇਹ ਹੁੰਦਾ ਮੇਰ ਤੋ ਮੇਰ ਸਾਹਿਬਾ ਕਹਿੰਦੇ ਨੇ ਹੱਥ ਜੋੜ ਕੇ ਮੇਰੇ ਕੋਲ ਆਂਦੇ ਕਿਉਂ ਨਹੀਂ ਆਏ ਤੇ ਸਿਗੇ ਤੇ ਤੁਸੀਂ ਉਹਨਾਂ ਦੇ ਉੱਤੇ ਸੁਰੱਖਿਆ ਏਜੰਸੀਆਂ ਜੜਾਤੀਆਂ ਉਹਨਾਂ ਦਾ ਮੂੰਹ ਬੰਦ ਕਰਤਾ ਇਦਾਂ ਨਹੀਂ ਹੋਣਾ ਕੰਮ ਕਰਨਾ ਪੈਣਾ ਜਾਂ ਗੱਦੀ ਛੜਨੀ ਪੈਣੀ ਸਰ ਸਾਡੇ ਵੱਲੋਂ ਸਵਾਲ ਪੁੱਛਿਆ ਗਿਆ ਤੇ ਉਹਨਾਂ ਦਾ ਕਹਿਣਾ ਸੀ ਕਿ ਭਾਜਪਾ ਦੇ ਖੋਸਕਲਰਾਂ ਦੇ ਵੱਲੋਂ ਉਲੜਵਾਜੀ ਕੀਤੀ ਗਈ ਤੇ ਉੱਥੇ ਕੁਰਸੀਆਂ ਜਿਹੜੀਆਂ ਛੁੱਟ ਗਈਆਂ ਗਈਆਂ ਤੇ ਬਾਹਰ ਜਾ ਕੇ ਨਾਰੇ ਲਗਾਏ ਇਸ ਤਰ੍ਹਾਂ ਹੈ ਕਿ ਝੂਠ ਜਿਹੜਾ ਉਹਦੇ ਪੈਰ ਨਹੀਂ ਹੁੰਦੇ ਜਿਸਲੇ ਅਸੀਂ ਆਪਣੀ ਡਿਊਟੀ ਨਾ ਨਿਭਾ ਸਕੀਏ ਹੁਣ ਮੈਂ ਵੀ ਮੇਅਰ ਰਹਾ ਰਖੌਰ ਸਾਹਿਬ ਵੀ ਮੇਅਰ ਰਹੇ ਨੇ ਚੌਧਰੀ ਸਤਪ੍ਰਕਾਸ਼ ਜੀ ਮੇਅਰ ਰਹੇ ਨੇ ਦੇਵਤਾ ਸਰੂਪ ਤੁਹਾਡੇ ਸਾਹਮਣੇ ਰਹੇ ਨੇ ਲੁਧਿਆਣੇ ਦੇ ਦੇਵਤਾ ਸੀ ਕਿ ਨਹੀਂ ਸਾਰੀਆਂ ਪਾਰਟੀਆਂ ਕਦੀ ਕੁਰਸੀਆਂ ਚਲੀਆਂ ਇਹ ਤੁਹਾਡਾ ਅਚਰਨ ਬੋਲਦਾ ਪਿਆ ਕਿ ਤੁਸੀਂ ਝੂਠੇ ਇਲਜ਼ਾਮ ਲਾ ਰਹੇ ਹੋ ਕਿਉਂਕਿ ਤੁਸੀਂ ਅਕਸ਼ਮ ਹੋ ਭੈਣ ਜੀ ਮੇਅਰ ਸਾਹਿਬਾ ਔਰ ਆਪਣੀ ਅਕਸ਼ਮਤਾ ਨੂੰ ਆਪਣੀ ਕੰਪੀਟੈਂਸ ਜਿਹੜੀ ਨਹੀਂ ਹੈ ਨਾਨ ਕੰਪਿਊਟਰਸ ਨੂੰ ਲੁਕਾਉਣ ਦੇ ਲਈ ਤੁਸੀਂ ਇਹ ਬਚਾਅ ਕਰ ਰਹੇ ਹੋ ਝੂਠੀਆਂ ਗੱਲਾਂ ਕਰਦੇ। ਸਰ ਮਸਲਾ ਉਹ ਹੱਲ ਹੋਏਗਾ। ਇਹ ਕੁਰਸੀਆਂ ਸੁਣਾਓ। ਇਹ ਕੁਰਸੀਆਂ ਛੁੱਟਣ ਵਾਲੇ ਭੰਜੀ ਨੇ ਇਹ ਜਿਹੜੇ ਪੰਜ ਪੰਜਾਰੀ ਕਾਉਂਸਲਰ ਨੇ ਕੁਰਸੀਆਂ ਛੁੱਟਦੇ ਰਹੇ ਨੇ। ਕਿੰਨੇ ਕੇਸ ਦਰਜ ਨੇ ਕੁਰਸੀਆਂ ਛੁੱਟਣ ਦੇ? ਤੁਸੀਂ ਪਹਿਲੇ ਹੀ ਇਹ ਕੁਰਸੀਆਂ ਛੁੱਟਿਆ। ਹੋਰ ਨਾ ਤੇ ਕਿਸੇ ਦੇ ਇੱਕ ਵੀ ਕੰਪਲੀਟ ਹੈ। ਕੁਰਸੀਆਂ ਛੁੱਟਣ ਦੀ। ਤੇ ਇਹਦਾ ਮਤਲਬ ਛੱਜ ਤੇ ਬੋਲੇ। ਛਾਨੀ बोल ਰਹੀ ਹੈ ਜਿਹਦੇ 1006 ਦਾ। ਲਾਸਟ ਕੁਐਸਚਨ ਲਾਸਟ ਕੁਐਸਚਨ। ਇਹ ਤਾਂ ਰੇਡਾ ਕਿੱਥੇ ਹੋ ਗਿਆ ਹਾਂ ਬਸ ਰੇਡਾ ਕਿੱਥੇ ਰੇਡਕਾ ਤੇ ਇਹ ਆ ਜੀ ਕਿ ਵੱਡਾ ਪੰਦ ਦਿਖਾਣਾ ਚਾਹੀਦਾ ਜੋ ਬਾਦਲ ਸਾਹਿਬ ਦਿਖਾਉਂਦੇ ਨੇ ਇਹਦੇ ਵੱਡਾ ਲੀਡਰ ਬੰਨਾ ਤੇ ਵੱਡੇ ਲੀਡਰ ਨੂੰ ਵੱਡਾ ਪਾਣੀ ਦਿਖਾਣਾ ਪੈਂਦਾ ਤੇ ਉਹ ਮੇਰ ਨੇ ਉਹਨਾਂ ਦੇ ਭਾਗੇ ਹੋਣਗੇ ਕਿ ਉਹ ਮੇਰੀ ਜ਼ੁਲੋ ਸੁਲੋ ਤੇ ਉਹਨਾਂ ਨੂੰ ਗੱਲ ਲਾਣਾ ਚਾਹੀਦਾ ਹੈ ਬਾਜਬਾ ਨਹੀਂ ਹੈ ਨਾ ਹੀ ਆਮ ਆਦਮੀ ਪਾਰਟੀ ਹੈ ਜਦੋਂ ਅਸੀਂ ਚੋਸਨ ਰਿਪਰੈਜ਼ੈਂਟੇਟਿਵ ਹੋ ਜਾਂਨੇ ਆ ਉਹਨੇ ਨਮਾਇंदे ਹੋ ਜਾਂਦੇ ਆ ਫਿਰ ਸਾਡੀ ਪਾਰਟੀ ਨਹੀਂ ਹੁੰਦੀ ਅਸੀਂ ਲੋਕਾਂ ਦੇ ਹੁੰਨੇ ਆ ਔਰ ਉਹ ਗੱਲ ਲਾਹਨੇ ਉਹਨਾਂ ਦੀ ਟੀਮ ਹੈ ਇਹ ਉਹਨਾਂ ਦੀ ਟੀਮ ਹੈ 95 ਕਾਉਂਸਲਰਾਂ ਦੀ 94 ਹੋ ਗਏ ਉਹ ਮੇਅਰ ਨੇ ਔਰ ਇੱਕ ਇੱਕ ਟੀਮ ਦੀ ਜ਼ਿੰਮੇਵਾਰੀ ਉਹਨਾਂ ਨੇ ਲਈਤੀ ਹੈ ਖੁਸ਼ੀ ਨਾਲ ਜੇ ਨਹੀਂ ਸੀ ਨਿਭਾ ਸਕਦੇ ਤੇ ਨਾ ਲੈਂਦੇ ਯਾਦ ਵੀ ਨਹੀਂ ਨਿਭਾ ਸਕਦੇ ਤੇ ਆਖ ਪੱਤਰ ਦੇ ਦੇ ਕੋਈ ਹੋਰ ਆ ਕੇ ਨਿਭਾ ਲੈ ਪਰ ਜੇ ਨਿਭਾਣੀ ਹੈ ਤੇ ਉਹਨਾਂ ਨੂੰ ਤੇ ਸਭ ਤੋਂ ਸਰਲ ਹੋਣਾ ਚਾਹੀਦਾ ਸਭ ਤੋਂ ਜ਼ਿਆਦਾ ਉਹਨਾਂ ਨੂੰ ਸ਼ਾਂਤ ਹੋਣਾ ਚਾਹੀਦਾ ਲੋਕਾਂ ਨੂੰ ਸੁਣਨ ਦਾ ਮਾਦਾ ਹੋਣਾ ਚਾਹੀਦਾ ਹੈ ਪੈਦਾ ਕਰਨਾ ਪਾਏਗਾ ਨਹੀਂ ਤਾਂ ਅੰਦੋਲਨ ਤੇ ਹੁੰਦੇ ਰਹਿਣਗੇ ਕਿਤੇ ਥੈਂਕ ਯੂ ਜੀ ਆਰਾਮਨਾਗਰ ਬੋਲ ਦिए ਨਹੀਂ ਨਹੀਂ ਇਹ ਭਾਰਤੀ ਜਨਤਾ ਪਾਰਟੀ ਦਾ ਮੇਰਾ ਹੀ ਆਰਾਮਨਾਗਰ ਦੱਸੋ ਪ੍ਰਧਾਨ ਜੀ ਕੋਈ ਕਦੀ ਅੱਜ ਤੱਕ ਬੈ ਕੇ ਸੁਣੋ ਸੁਣੋ ਮੇਰੀ ਬੇਨਤੀ ਦੇਖੋ ਤੁਸੀਂ ਬਾਰ-ਬਾਰ ਇੱਕ ਗੱਲ ਕਰ ਰਹੇ ਹੋ ਤੁਹਾਨੂੰ ਲੱਗਦਾ ਵੀ ਅਸੀਂ ਉਹਰੇ ਵਾਇਲੈਂਸ ਕਰਨ ਲਈ ਬੈਠੇ ਆ ਕੋਈ ਕੀਤੀ ਹੈ ਅਸੀਂ 5 ਦਿਨਾਂ ਤੋਂ ਲਗਾਤਾਰ ਬੈਠੇ ਆ 5 ਦਿਨਾਂ ਤੋਂ ਅਸੀਂ ਰਸਤਾ ਛੱਡ ਕੇ ਅਫਸਰ ਸਹਿਬਾਨ ਜਿਨਨੇ ਲੋਕ ਆਂਦੇ ਨੇ ਕੰਮ ਕਰਾਉਣ ਉਹਨਾਂ ਨੂੰ ਅਸੀਂ ਬਕਾਇਦਾ ਅਲਾਉਂਸ ਕਰਦੇ ਆ ਵੀ ਅਗਰ ਕਿਸੇ ਨੂੰ ਕੰਮ ਕਰਾਉਣ ਚ ਕਿਸੇ ਅਫਸਰ ਤੋਂ ਦਿੱਕਤ ਵੀ ਆਂਦੀ ਹੈ ਤਾਂ ਵੀ ਸਾਨੂੰ ਦੱਸਿਓ ਸ਼ਹਿਰ ਦੇ 18 ਕਾਉਂਸਲਰ ਨਾਲ ਬੈਠੇ ਨੇ ਜ਼ਿਲ੍ਹੇ ਦੀ ਲੀਡਰਸ਼ਿਪ ਬੈਠੀ ਆ ਤੁਸੀਂ ਜੇ ਕਹੋਗੇ ਤਾਂ ਉਹ ਵੀ ਨਾਲ ਜਾ ਕੇ ਕੰਮ ਕਰਾਂਗੇ ਅਸੀਂ ਪਬਲਿਕ ਨੂੰ ਕੋਈ ਦੁੱਖ ਅਸੀਂ ਕੋਈ ਸੜਕ ਜਾਮ ਨਹੀਂ ਕੀਤੀ ਅਸੀਂ ਕੋਈ ਵਾਇਲੈਂਸ ਨਹੀਂ ਕਰ ਰਹੇ ਅਸੀਂ ਬੜੇ ਆਦਰ ਔਰ ਸਤਿਕਾਰ ਨਾਲ ਅਗਰ ਇਹ ਪੰਜ ਪੰਜ ਵਾਰ ਦੇ ਚੁਣੇ ਹੋਏ ਕੌਂਸਲਰ ਬੈਠੇ ਨੇ ਸੀਨੀਅਰ ਲੋਗ ਨੇ ਇੱਕ ਡੈਪੂਟੇਸ਼ਨ ਗਿਆ ਥੋੜਾ ਹੋ ਗਿਆ ਤਾਂ ਉਹਨਾਂ ਦਾ ਫਰਜ਼ ਬਣਦਾ ਸੀ ਐ ਠੰਡਾ ਪਾਣੀ ਉਹਨਾਂ ਨੂੰ ਪੇਸ਼ ਕਰਦੇ ਔਰ ਠੰਡਾ ਪਾਣੀ ਆਪ ਪੀਂਦੇ ਤੇ ਮਾਮਲਾ ਉਸੇ ਵੇਲੇ ਹੱਲ ਹੋ ਜਾਂਦਾ ਹੁਣ ਵੀ ਅਸੀਂ ਚਾਹਦੇ ਆ ਉਹ ਆਣ ਬੈਠਣ ਚਾਹਦਾ ਕੱਪ ਪੀਣ ਇਹ ਵੀ ਤੁਹਾਡੇ ਭੈਣ ਭਰਾ ਨੇ ਉਹ ਸਾਡੇ ਕੋਈ ਬਗਾਨੇ ਨਹੀਂਗੇ ਸਾਡੇ ਸ਼ਹਿਰ ਦੀ ਫਸਟ ਲੇਡੀਜ਼ ਆ ਦੀ ਸਤਿਕਾਰ ਕਰਦੇ ਆ ਬਟ ਇਹਦੇ ਲਈ ਉਹਨਾਂ ਨੂੰ ਪੈਨ ਕਰਨੀ ਪਊਗੀ ਤਾਂ ਹੀ ਇਹ ਮਾਮਲਾ ਹੱਲ ਹੋਊਗਾ